ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਸ ਕਰਦੇ ਹਾਂ ਸਾਰੇ ਤੰਦਰੁਸਤ ਹੋਵੋਗੇ। ਸੋ ਭਰਾਵੋ, ਆਪਾਂ ਆਪਣੇ ਅੱਗੇ ਖੇਤ, ਇਹ ਹੈਗੀ ਆਪਣੀ ਸੋਲਾਂ ਬਾਨਵੇਂ ਜੀਰੀ, ਤੇ ਸੋਲਾਂ ਬਾਨਵੇਂ ਜੀਰੀ ਆ ਭਰਾਵੋ, ਤੇ ਆਪਾਂ ਪਾਣੀ 'ਚ ਛੱਡਿਆ ਹੋਇਆ। ਤੇ ਦੂਸਰੀ ਲਵੇ ਹੈਗੀ ਆਪਣੇ ਮੁੱਛਲ, ਕਿਉਂਕਿ ਵਧੀਆ ਢੰਗ ਨਾਲ ਨੱਕੇ ਆਪਾਂ ਨੂੰ ਲਾਉਣੇ ਪੈਣਗੇ ਵੀ ਕਿਤੇ ਪਾਣੀ ਹੈ ਜਿਹੜਾ ਉਹ ਪੱਕੀ ਹੋਈ ਫਸਲ 'ਚ ਨਾ ਪੈ ਜੇ। ਕੁਛ ਨਾ ਕੁਛ ਤਾਂ ਸਿੰਬਰ ਵੀ ਗਿਆ, ਤੇ ਗੰਡੋਏ ਹੋਣ ਦੇ ਕਾਰਨ ਇਹ ਪਾਣੀ ਹੈ ਜਿਹੜਾ ਰਿਸੀ ਜਾਂਦਾ। ਇਸ ਕਰਕੇ ਇਹਨੂੰ ਹੱਥ ਨਾਲ ਆਪਾਂ ਵਧੀਆ ਪ੍ਰੋਪਰ ਦੱਬਿਆ। ਸੋ ਜਿਹੜੀ ਜੀਰੀ ਸੋਲਾਂ ਬਾਨਵੇਂ ਹੈ, ਵੈਰਾਈਟੀ ਵਧੀਆ ਲੱਗਦੀ ਹੈ। ਇਹ 'ਤੇ ਇੱਕ ਸਪਰੇਅ ਹੋਈ ਹੈ ਤੇ ਤੁਸੀਂ ਜੀਰੀ ਵੀ ਦੇਖ ਸਕਦੇ ਹੋ। ਮੇਨ ਗੱਲ ਤਾਂ ਭਰਾਵੋ ਰੇਟ ਦੀ ਹੈ। ਅਗਰ ਰੇਟ ਵਧੀਆ ਆ ਜੇ ਤਾਂ ਕਿਸਾਨ ਦੇ ਹੱਕ ਦੀ ਗੱਲ ਬਣ ਜਾਂਦੀ ਹੈ, ਕਿਉਂਕਿ ਬਹੁਤ ਮਿਹਨਤ ਹੁੰਦੀ ਹੈ। ਇਹ ਲਵੇ ਬਾਗ ਆ ਗਿਆ ਭਰਾਵੋ ਸਰਦਾਰਾਂ ਦਾ, ਨਾਲ ਲੱਗਵਾਂ। ਇੱਕ ਪਾਸੇ ਪੰਦਰਾਂ ਸੌ ਨੌ ਹੈ, ਇੱਕ ਪਾਸੇ ਸੋਲਾਂ ਬਾਨਵੇਂ ਹੈ। ਸੋਲਾਂ ਬਾਨਵੇਂ ਦਾ ਤੁਸੀਂ ਦੇਖ ਸਕਦੇ ਹੋ ਨਿਖਾਰ, ਵਧੀਆ ਵੱਲ ਹੈ ਮੁੜੀ ਹੋਈ। ਤੇ ਮੁੱਛਲ ਹੈ ਜਿਹੜੀ ਜੀਰੀ, ਇਹ ਵੀ ਗਭੋਲੇ ਆ ਚੁੱਕੀ ਹੈ, ਇਹ ਵੀ ਬੂਰ 'ਤੇ ਹੈ। ਤੇ ਜਿਹੜੀ ਸੋਲਾਂ ਬਾਨਵੇਂ ਇਹ ਲਗਭਗ ਦਸ ਕੁ ਦਿਨ ਲੈ ਲੂਗੀ। ਅਗਰ ਸਰਕਾਰ ਇਹ ਵੈਰਾਈਟੀਆਂ ਦੇ ਰੇਟ ਦੇ ਦੇ ਨਾ ਵਧੀਆ, ਤਾਂ ਪਾਣੀ ਦੀ ਬਚਤ ਹੋਊਗੀ। ਸੋ ਅੱਜ ਤੁਹਾਨੂੰ ਦਿਖਾਉਂਦੇ ਹਾਂ ਅੰਜੀਰ। ਅੰਜੀਰ ਦਾ ਪੇਡਾ ਆਪਣੇ ਖੇਤ ਲਗਾਇਆ ਹੋਇਆ ਤੇ ਆ ਕੇਲਾ, ਕਿਉਂਕਿ ਆਪਾਂ ਕੁਦਰਤ ਨਾਲ ਪ੍ਰੇਮੀ ਹਾਂ, ਕੁਦਰਤ ਵਿੱਚ ਰਹਿ ਕੇ ਖੁਸ਼ ਹਾਂ। ਬਲਿਹਾਰੀ ਕੁਦਰਤ ਵਸਿਆ, ਤੇਰਾ ਅੰਤ ਨਾ ਜਾਏ ਲੇਖਿਆ। ਪਰਮਾਤਮਾ ਦਾ ਵਾਸ ਵੀ ਕੁਦਰਤ ਦੇ ਵਿੱਚ ਹੀ ਹੈ। ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ। ਕਿਆ ਬਾਤ, ਦ੍ਰਿਸ਼ ਦੇਖੋ ਜੀ, ਵਾਹ ਕਮਾਲ ਹੈ। ਸੋ ਅੱਜ ਆਪਾਂ ਸਪਰੇਅ ਵੀ ਕਰੀ ਹੈ ਮੁੱਛਲ 'ਤੇ, ਫਿਰ ਲਾ ਲਏ ਵੱਡੇ ਪੰਪਾਂ ਨਾਲ, ਇਹਨਾਂ ਨਾਲ ਪਾਣੀ ਵੀ ਵਧੀਆ ਲੱਗ ਜਾਂਦਾ। ਸਪਰੇਅ ਭਰਾਵੋ ਆਪਾਂ ਨੇ ਨਟੀਬੋ ਕਰੀ ਹੈ, ਉਹ ਸੀਨ ਤੇਲੇ ਵਾਸਤੇ ਕਰੀ ਹੈ ਨਟੀਬੋ, ਕਿਉਂਕਿ ਥੋੜ੍ਹਾ ਜਿਹਾ ਉੱਲੀ ਰੋਗ ਜ਼ਿਆਦਾ ਹੋ ਗਿਆ ਸੀਗਾ, ਇਸ ਕਰਕੇ ਆਪਾਂ ਨੇ ਨਟੀਬੋ ਸਪਰੇਅ ਕੀਤੀ ਆਪਣੀ ਜੀਰੀ 'ਤੇ। ਤੇ ਜਿਹੜਾ ਬੀਜ ਆਪਾਂ ਪਿੰਡ ਨੰਗਲ ਧਾਣੀ ਤੋਂ ਲੈ ਕੇ ਆਂਦਾ ਸੀ, ਬੜਾ ਵਧੀਆ ਬੀਜ ਹੈ ਬਾਈਆਂ ਦਾ। ਉਹ ਤੇਜੀ ਹੋਰੀ ਵੀ ਮੰਨ ਕੇ ਸਪਰੇਅ ਬੜੀ ਵਧੀਆ ਕਰਦੇ ਨੇ ਨੌਜਵਾਨ।
ਅਤੇ ਆ ਗਏ ਭਰਾਵੋ ਘਰੇ ਅੱਜ ਆਪਾਂ। ਫਿਰ ਘਰੇ ਵੀ ਆਪਣੀ ਜਿਹੜੇ ਆਪਣੇ ਪੌਦੇ ਨੇ, ਉਹਨਾਂ ਦੀ ਕਟਿੰਗ ਕੀਤੀ ਅੱਜ ਆਪਾਂ ਨੇ, ਕਿਉਂਕਿ ਆਪਾਂ ਜੇ ਆਪਣੇ ਪੇਡੇ ਪੂਡੇ ਸੋਹਣੇ ਬਣਾ ਕੇ ਰੱਖਾਂਗੇ ਤਾਂ ਘਰ ਦੀ ਦਿੱਖ ਵੀ ਹੈ ਜਿਹੜੀ ਸੋਹਣੀ ਲੱਗਦੀ ਹੈ। ਦਰਅਸਲ ਤੁਸੀਂ ਇਹ ਪੇਡੇ ਹਰ ਇੱਕ ਦੇ ਘਰ 'ਚ ਦੇਖੇ ਹੋਣੇ, ਬੜੇ ਸੋਹਣੇ ਲੱਗਦੇ ਨੇ, ਪਰ ਕਟਾਈ ਇਹ ਭਾਲਦੇ ਜ਼ਰੂਰੀ ਨੇ ਲਾਜ਼ਮੀ। ਥੱਲੋਂ ਕਟਾਈ ਕਰਕੇ ਉੱਤੋਂ ਇਹਨਾਂ ਨੂੰ ਕੈਂਚੀ ਨਾਲ ਪ੍ਰੋਪਰ ਕੱਟਿਆ ਜਾਂਦਾ। ਅਤੇ ਦੇਖੋ ਤੁਸੀਂ ਕਿੰਨੇ ਸੋਹਣੇ ਲੱਗਦੇ ਨੇ ਆਹ ਕੱਟੇ ਹੋਏ, ਬੜੇ ਵਧੀਆ ਲੱਗ ਰਹੇ ਨੇ। ਜਿਹੜਾ ਮੌਸਮ ਹੈ ਬੜਾ ਰੰਗੀਨ ਬਣ ਜਾਂਦਾ ਅਗਰ ਤੁਹਾਡੇ ਘਰ ਪੇਡੇ ਨੇ। ਆਪਾਂ ਰੇਹੜੀ ਭਰਤੀ ਪੱਤਿਆਂ ਦੀ ਥੱਲੋਂ ਕੱਟ ਕੇ, ਤਾਂ ਜੋ ਸਿੱਧੇ ਸੋਹਣੇ ਉੱਤੇ ਨੂੰ ਵਧ ਜਾਣ ਇਹ। ਆਹ ਦੇਖੋ, ਕਟਾਈ ਇਹਦੀ ਹੋ ਚੁੱਕੀ ਹੈ ਕੰਪਲੀਟ, ਇਹਨਾਂ ਦੀ ਹੋ ਚੁੱਕੀ ਹੈ ਕਟਾਈ। ਦੇਖੋ, ਬੜੇ ਸੁੰਦਰ ਲੱਗ ਰਹੇ ਨੇ। ਸੋ ਆਪਾਂ ਨੂੰ ਇਹ ਵੀ ਸ਼ੌਂਕ ਪਾਲਣੇ ਚਾਹੀਦੇ ਨੇ। ਧੰਨਵਾਦ ਜੀ, thank.